ਨਾਮ ਆ ਤੁਹਾਡਾ?
ਮਟਰੀ ਦਾਸ ਜੀ।
ਕਾਹਦਾ ਕੰਮ ਕਰਦੇ ਹੋ?
ਇਹ ਕੰਡੇ ਦਾ ਕੰਮ ਆ ਜੀ।
ਅੱਛਾ, ਕੀ ਹੋਇਆ ਰਾਤ?
ਰਾਤ ਨਾ ਇਹ ਚੋਰੀ ਹੋ ਗਈ, ਅੱਸੀ ਨੱਬੇ ਗੱਟੇ ਚੋਰੀ ਕਰਕੇ ਲੈ ਗਏ।
ਕਾਹਦੇ?
ਇਹ ਮੁੱਛਲ ਦੇ ਝੋਨੇ ਦੇ।
ਝੋਨਾ ਸੀਗਾ?
ਹਾਂ, ਬਾਸਮਤੀ ਸੀ।
ਕਿੰਨੇ ਕਿਲੋ ਦਾ ਗੱਟਾ ਜੀ?
ਪੈਂਤੀ ਛੱਤੀ ਕਿਲੋ ਦਾ ਗੱਟਾ ਸੀ ਜੀ।
ਕਿੰਨਾ ਕੁ ਨੁਕਸਾਨ ਆ?
ਇਹ ਉਹ ਅੱਸੀ ਨੱਬੇ ਹਜ਼ਾਰ ਦਾ ਨੁਕਸਾਨ।
ਆਏ ਕਿੱਧਰ ਦੀ ਹੈ?
ਇਹ ਨਹੀਂ ਪਤਾ, ਉਹ ਨੌਰੇ ਚੌਕ ਨਾ ਵੀ ਇਹਨਾਂ ਨੇ ਪਾੜ ਲਾਇਆ ਕੰਧ ਕੋ- ਕੋਠੇ ਦੇ ਵਿੱਚੋਂ, ਉਧਰੋਂ ਮਾਲ ਕੱਢਿਆ।
ਹੂੰ ਪਾੜ ਲਾ ਕੇ ਲੈ ਗਏ?
ਹਾਂਜੀ।
ਉਹ ਪਤਾ ਨਹੀਂ ਲੱਗਿਆ ਵੀ ਕਿੰਨੇ ਜਾਣੇ ਸੀਗੇ?
ਨਹੀਂ ਜੀ, ਇਹ ਨਹੀਂ ਪਤਾ ਲੱਗਿਆ।
ਖਾਸ ਤੋਂ ਲੈ ਕੇ ਗਏ ਆ?
ਇਹ ਨਹੀਂ ਪਤਾ ਲੱਗੀ ਜਾਂਦਾ ਜੀ।
ਕੋਈ ਸੀਸੀਟੀਵੀ ਨਹੀਂ ਆਈ ਸਾਹਮਣੇ?
ਨਾ ਜੀ।
ਪਹਿਲਾਂ ਵੀ ਕੋਈ ਚੋਰੀ ਚੋਰੀ ਹੋਈ ਹੈ ਇੱਥੇ?
ਇੱਥੇ ਤਾਂ ਪਹਿਲੇ ਤਾਂ ਹੋਈ ਨਹੀਂ ਜੀ।
ਪਹਿਲੀ ਵਾਰੀ ਹੋਈ ਹੈ?
ਹਾਂਜੀ।
ਨੁਕਸਾਨ ਕਿੰਨਾ ਕੁ ਹੋਊਗਾ?
ਅੱਸੀ ਨੱਬੇ ਹਜ਼ਾਰ ਦਾ ਹੋ ਗਿਆ ਹੋਵੇ।
ਪੁਲਿਸ ਨੂੰ ਸੂਚਿਤ ਕਰਤਾ?
ਵੀ ਉਹ ਸਰਪੰਚ ਸਾਹਿਬ ਨੇ ਮਾਰਤਾ ਫੋਨ ਜੀ ਉਹਨਾਂ ਨੂੰ। ਹੁਣ ਚੱਲੇ ਹਾਂ ਅਸੀਂ ਦਰਖਾਸਤ ਦੇਣ।
ਕਿੰਨੇ ਕੁ ਵਜੇ ਦੀ ਟਾਈਮਿੰਗ ਦਾ ਪਤਾ ਹੈ?
ਇਹ ਅਸੀਂ ਦਸ ਵਜੇ ਤੋਂ ਨੌ ਵਜੇ ਤੱਕ ਗਏ ਜੀ ਇੱਥੋਂ।
ਹੂੰ।
ਤੇ ਰਾਤ ਦੇ ਬਾਰਾਂ, ਦੋ ਢਾਈ ਵਜੇ ਦੇ ਲੈ ਗਏ।
ਰਹਿੰਦਾ ਨਹੀਂ ਸੀ ਕੋਈ ਇੱਧਰ ਜਦੋਂ?
ਉਹ ਰਹਿੰਦੇ, ਉਹਨਾਂ ਪੁੱਛਿਆ, ਉਹ ਕਹਿੰਦੇ ਰਾਤ ਕੁੱਤੇ ਭੌਂਕੇ, ਹੋਰ ਤਾਂ ਉਹਨਾਂ ਨੇ ਦੇਖਿਆ ਨਹੀਂ ਕੋਈ ਵੀ ਕਹਿੰਦਾ। ਵੀਹ ਪੱਚੀ ਬੰਦੇ ਰਹਿੰਦੇ ਉੱਥੇ ਕਮਰਿਆਂ 'ਚ, ਪਤਾ ਨਹੀਂ ਲੱਗਿਆ ਜੀ।
ਤੇ ਕੰਮ ਕਾਹਦਾ ਕਰਦੇ ਹੋ ਤੁਸੀਂ?
ਅਸੀਂ ਕੰਡੇ ਦਾ ਕੰਮ ਕਰਦੇ ਹਾਂ।
ਅੱਛਾ, ਕੰਡੇ ਵਾਲੀ ਸੀ ਕਿੱਤੇ?
ਹਾਂਜੀ। ਮਾਲ ਵਿਕਿਆ ਨਹੀਂ ਸੀਗਾ ਇਹ, ਆਈ ਭਰਾ ਕੇ ਤੋਲਾ ਕੇ, ਜਿਹਨੇ ਲੇਬਰ ਦੇਣੀ ਸੀ ਉਹਨੇ ਤੋਲਾ ਕੇ ਰਖਾ ਕੇ ਦੇ।
ਅੱਛਾ, ਉਹ ਹੋਰ ਕੀ ਨੁਕਸਾਨ ਹੋਇਆ?
ਬਸ ਇਹੀ ਝੋਨਾ ਹੀ ਲੈ ਗਏ ਜੀ ਬਾਸਮਤੀ।
ਹੋਰ ਕੋਈ ਪੈਸਾ ਪੂਸਾ ਨਾ?
ਨਾ ਨਾ ਜੀ, ਨਾ ਨਾ।
ਕੱਲਾ ਝੋਨਾ ਹੀ ਰੱਖਿਆ?
ਹਾਂਜੀ ਹਾਂਜੀ।